ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਵਿਖੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ, ਜਿਨ੍ਹਾਂ ਨੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਪ੍ਰਧਾਨ ਲਾਰੈਂਸ ਚੌਧਰੀ ਨੇ ਕਿਹਾ ਕਿ 1 ਮਾਰਚ ਨੂੰ ਮਸੀਹ ਭਾਈਚਾਰੇ ਦੀ ਹੱਕੀ ਮੰਗਾਂ ਨੂੰ ਲੈ ਕੇ ਡੀਸੀ ਗੁਰਦਾਸਪੁਰ ਦੇ ਦਫ਼ਤਰ ਦੇ ਨੇੜੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਉਹਨਾਂ ਕਿਹਾ ਕਿ ਸੀਐਨਐਫ ਪਿਛਲੇ 30 ਸਾਲਾਂ ਤੋਂ ਆਪਣੇ ਮਸੀਹ ਦੇ ਹੱਕਾਂ ਦੇ ਲਈ ਲੜਦਾ ਆ ਰਿਹਾ ਹੈ ਤੇ ਅੱਗੇ ਵੀ ਮਸੀਹ ਭਾਈਚਾਰੇ ਲਈ ਲੜਦਾ ਰਹੇਗਾ।
ਜਾਏਗੀ। ਫਿਰ ਉਹਨਾਂ ਦਾ ਸਮਾਜ ਦੇ ਵਿੱਚ ਉਹਨਾਂ ਨੂੰ ਦੱਸਿਆ ਜਾਵੇਗਾ ਕਿ ਇਸ ਤਰੀਕੇ ਨਾਲ ਆਪਣੇ ਹੱਕਾਂ ਦੇ ਲਈ ਲੜ ਕੇ ਅਸੀਂ ਆਪਣੇ ਤੇ ਆਪਣੇ ਸਮਾਜ ਦੇ ਹੱਕਾਂ ਨੂੰ ਦਵਾ ਸਕਦੇ ਹਾਂ। ਤੋ ਇਹਨਾਂ ਮੀਟਿੰਗਾਂ ਦੇ ਵਾਸਤੇ ਸਭ ਤੋਂ ਪਹਿਲਾਂ ਹਰ ਇੱਕ ਦੀ ਭਾਵਨਾ ਧਾਰਮਿਕ ਸਥਾਨ ਨਾਲ ਜੁੜੀ ਹੈ। ਹਰ ਇੱਕ ਦਾ ਆਪੋ ਆਪਣਾ ਸੇਵਕ ਹੈ, ਜਿਨ੍ਹਾਂ ਨੂੰ ਤੁਸੀਂ ਮੁਹੱਬਤ ਕਰਦੇ ਹੋ, ਉਹਨਾਂ ਨੂੰ ਮਿਲਣਾ ਪਵੇਗਾ। ਜਿਸ ਤਰ੍ਹਾਂ ਵੇਖੋ, ਅਸੀਂ ਵੀ ਇੱਕ ਸੇਵਕ ਹਾਂ ਔਰ ਮੈਂ ਨਿਊ ਮਾਰਾ ਖੈਨਾਥਾ ਪਾਸਟਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਵੀ ਹਾਂ ਗੁਰਦਾਸਪੁਰ।
ਵੀ ਇੱਕ ਥਾਂ ਵੋਟ ਪਾਈਏ, ਉਹਦਾ ਮੁੱਲ ਹੁੰਦਾ ਆ। ਇਸ ਲਈ ਸਾਡੇ ਨੌਜਵਾਨਾਂ ਨੂੰ ਬੇਨਤੀ ਆ, ਜਦੋਂ ਵੀ ਇਲੈਕਸ਼ਨਾਂ ਆਉਂਦੀਆਂ ਨੇ, ਸਾਨੂੰ ਕਈ ਲੋਕ ਲੀਡਰ ਨਸ਼ਿਆਂ ਦੇ ਰੁਝਾਨ ਦੇ ਕੇ ਵੋਟਾਂ ਆਪਣੇ ਵੱਲ ਖਿੱਚ ਲੈਂਦੇ ਨੇ। ਇਸ ਲਈ ਨਸ਼ੇ ਤੋਂ ਪਰਹੇਜ਼ ਕਰਿਆ ਕਰੋ। ਖਾਸ ਕਰਕੇ ਜਦੋਂ ਇਲੈਕਸ਼ਨ ਆਉਂਦੀ ਆ, ਉਦੋਂ ਆਪਾਂ ਜਾਗਦੇ ਰਹਿਣਾ ਆ। ਤੇ ਖਾਸ ਕਰਕੇ ਐਸਸੀਬੀਸੀ ਸਮਾਜ ਨੂੰ ਬੇਨਤੀ ਆ, ਕੌਮ ਦੀ ਰਾਖੀ ਵਾਸਤੇ ਸਾਨੂੰ ਏਕਾ ਬਣਾ ਕੇ ਰੱਖਣਾ ਪੈਣਾ ਆ। ਔਰ ਜਿੰਨੇ ਵੀ ਨੌਜਵਾਨ ਆ, ਅਸੀਂ ਬੇਨਤੀ ਕਰਦੇ ਆ, ਜਿੱਥੇ ਜਿੱਥੇ ਵੀ ਸਾਡੇ ਯੂਨਿਟ ਹਾਲੇ ਤਿਆਰ ਨਹੀਂ ਹੋਣ ਤੇ ਉਹ ਅਗਾੜੀ ਵੀ ਆਪਣੇ ਸਾਥੀਆਂ ਨੂੰ ਕਹਿਣ। ਔਰ ਸੀਐਨਐਫ ਦਾ ਜਿੰਨਾ ਵੀ ਏਜੰਡਾ ਆ, ਤੁਸੀਂ ਜਾਣਦੇ ਜੇ, ਫੇਸਬੁੱਕ ਤੇ ਵੇਖਦੇ, ਨਿਊਜ਼ ਪੇਪਰਾਂ 'ਚ ਵੇਖਦੇ ਜੇ ਵੀ ਚੌਧਰੀ ਸਾਹਿਬ ਜਿੱਥੇ ਵੀ ਲੋੜ ਪੈਂਦੀ ਆ, ਰਾਤ ਦਿਨ ਉਸੇ ਵੇਲੇ ਹਾਜ਼ਰ ਹੋ ਜਾਂਦੇ ਨੇ। ਇਸ ਕਰਕੇ ਅਸੀਂ ਚੌਧਰੀ ਸਾਹਿਬ ਨਾਲ ਜੁੜੇ ਹੋਏ ਆ ਕਾਫੀ ਦੇਰ ਤੋਂ ਔਰ ਜੁੜੇ ਰਵਾਂਗੇ ਔਰ ਇਮਾਨਦਾਰੀ ਨਾਲ ਚੌਧਰੀ ਸਾਹਿਬ ਨਾਲ ਕੰਮ ਕਰ ਰਹੇ ਆ ਤੇ ਚੌਧਰੀ ਸਾਹਿਬ।
ਇਹ ਅੱਜ ਪਿੰਡ ਹਯਾਤ ਨਗਰ ਦੇ ਵਿੱਚ ਜਿਹੜੀ ਆ ਮੀਟਿੰਗ ਕੀਤੀ ਗਈ ਆ, ਉਸ ਦਾ ਮੁੱਖ ਵਿਸ਼ਾ ਸੀਗਾ ਕਿ ਸੀਐਨਐਫ ਦੀ ਇਕਾਈ ਦਾ ਅੱਜ ਇੱਥੇ ਜਿਹੜਾ ਸੰਗਠਨ ਤਿਆਰ ਕਰਨਾ ਸੀ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੂਰੇ ਇਲਾਕੇ ਭਰ ਦੇ ਜਿਹੜੇ ਵਰਕਰ ਸ਼ਾਮਲ ਹੋਏ ਤੇ ਪਿੰਡਾਂ ਦੀ ਕਮੇਟੀਆਂ ਦੇ ਇਕਾਈ ਪ੍ਰਧਾਨ ਸ਼ਾਮਲ ਹੋਏ, ਮੈਂਬਰ ਸ਼ਾਮਲ ਹੋਏ ਤੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ ਵੀ ਇੱਥੇ ਸ਼ਾਮਲ ਹੋਏ, ਪਾਸਟਰ ਸਾਹਿਬਾਨ ਵੀ ਸ਼ਾਮਲ ਹੋਏ ਨੇ। ਸੋ ਮੀਟਿੰਗ ਦਾ ਏਜੰਡਾ ਜਿਹੜਾ ਸੀਗਾ ਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਲੰਬਿਤ ਮੰਗਾਂ ਨੇ, ਤੇ ਉਹ ਸਰਕਾਰ ਤੋਂ ਉਹਨਾਂ ਨੂੰ ਪੂਰੀਆਂ ਕਰਾਉਣ ਦੇ ਲਈ ਅੱਜ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ 1 ਮਾਰਚ ਨੂੰ, ਦਿਨ ਸ਼ੁੱਕਰਵਾਰ ਨੂੰ ਜਿਹੜਾ ਆ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਆ ਉਹ ਧਰਨਾ ਲਾ ਕੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਮੈਮੋਰੰਡਮ ਭੇਜਿਆ ਜਾਏਗਾ, ਤਾਂ ਕਿ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੀਆਂ ਗ੍ਰਾਂਟਾਂ, ਜਿਹੜਾ ਬੀਡੀਓ ਦਫ਼ਤਰ ਲੋਕ ਜਾਂਦੇ ਨੇ, ਉਹ ਕਹਿੰਦੇ ਜੀ ਹਾਲੇ ਆਨਲਾਈਨ ਹੀ ਨਹੀਂ ਹੋਇਆ। ਸੋ ਉਹਨੂੰ ਆਨਲਾਈਨ ਕਰਵਾਉਣਾ ਤਾਂ ਕਿ ਜਿਹੜੇ ਲੋਕਾਂ ਦੇ ਕੱਚੇ ਘਰ ਨੇ ਉਹ ਪੱਕੇ ਹੋ ਸਕਣ। ਜਿਹੜੇ ਬੇਘਰ ਲੋਕ ਨੇ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਪੰਜਾਬ ਸਰਕਾਰ ਨੂੰ ਜਿਹੜਾ ਆ ਮੰਗ ਕਰਾਂਗੇ ਕਿ ਉਹ ਉਹਨਾਂ ਦੇ ਘਰ ਬਣਾ ਕੇ ਦੇਵੇ। ਔਰ ਤੀਸਰਾ, ਜਿਹੜੀ ਸਾਡੀ ਨੌਜਵਾਨਾਂ ਨੂੰ ਸੈਨਾ ਵਿੱਚ ਭਰਤੀ ਹੋਣ ਦੇ ਲਈ ਜਿਹੜੀ 1950 ਦੇ ਵਿੱਚ ਜਿਹੜੀ ਕ੍ਰਿਸਚਨ ਰੈਜੀਮੈਂਟ ਨੂੰ ਤੋੜ ਦਿੱਤਾ ਗਿਆ, ਉਹਨੂੰ ਬਹਾਲ ਕਰਾਉਣਾ। ਜਿਹੜਾ ਮਸੀਹ ਭਾਈਚਾਰੇ ਦੀ ਜਿਹੜੀ ਰਾਖਵਾਂਕਰਨ ਦੀ ਮੰਗ ਆ, ਉਹਨੂੰ ਸਰਕਾਰ ਦੇ ਅੱਗੇ ਰੱਖਣਾ ਕਿ ਸਰਕਾਰ ਜਿਹੜੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਵੇ, ਮਸੀਹ ਭਾਈਚਾਰੇ ਨੂੰ ਰਾਖਵਾਂਕਰਨ ਦੇਵੇ। ਤੇ ਉਸ ਤੋਂ ਇਲਾਵਾ ਜਿਹੜੀ ਸਾਡੀ ਹਮੇਸ਼ਾ ਇਹ ਮੰਗ ਰਹੀ ਹੈ ਧਾਰਮਿਕ ਤੌਰ ਤੇ ਕਿ ਜਿਸ ਤਰ੍ਹਾਂ ਮੁਸਲਿਮ ਭਾਈਚਾਰੇ ਨੂੰ ਜਿਹੜਾ ਮੱਕੇ ਜਾਣ ਦੇ ਲਈ ਆਗਿਆ ਆ, ਸਿੱਖ ਭਾਈਚਾਰੇ ਨੂੰ ਜਿਹੜੀ ਆ ਉਹ ਵੀਜ਼ਾ ਪੈਕੇਜ ਦਿੱਤਾ ਜਾਂਦਾ ਆ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਤੇ ਜਾਣ ਦੇ ਲਈ, ਉਸੇ ਤਰ੍ਹਾਂ ਮਸੀਹ ਭਾਈਚਾਰੇ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਜਾਣ ਦੇ ਲਈ ਜਿਹੜਾ ਆ ਵੀਜ਼ਾ ਪੈਕੇਜ ਦਿੱਤਾ ਜਾਣਾ ਚਾਹੀਦਾ, ਤਾਂ ਕਿ ਜਿਹੜੀ ਕ੍ਰਿਸਚਨ ਕਮਿਊਨਿਟੀ ਆ ਉਹ ਵੀ ਕ੍ਰਿਸਮਸ ਮੌਕੇ ਤੇ ਈਸਟਰ ਮੌਕੇ ਜਿਹੜੇ ਆ ਉੱਥੇ ਜਾ ਕੇ ਦਰਸ਼ਨ ਕਰ ਸਕਣ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾਏਗਾ। ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਬੇਇਨਸਾਫੀ ਦੇ ਮਾਮਲੇ ਹੈਗੇ ਆ, ਜਸਟਿਸ ਨਾਲ ਜੁੜੇ ਹੋਏ ਆ, ਕਿ ਬਹੁਤ ਸਾਰੇ ਨੌਜਵਾਨ ਆ ਜਿਨ੍ਹਾਂ ਤੇ ਪਿੰਡਾਂ ਦੇ ਵਿੱਚ ਜਿਹੜਾ ਆ ਸਿਆਸੀ ਦੁਸ਼ਮਣੀਆਂ ਦੇ ਕਰਕੇ ਉਹਨਾਂ ਨੂੰ ਟਾਰਗੇਟ ਕਰਕੇ ਜਿਹੜੇ ਆ ਸਾਜ਼ਿਸ਼ ਤਹਿਤ ਉਹਨਾਂ ਤੇ ਝੂਠੇ ਮੁਕੱਦਮੇ ਕੀਤੇ ਜਾਂਦੇ। ਸੋ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਤੇ ਸਾਡੇ ਜਿਹੜੇ ਸੁਰੱਖਿਆ ਦਾ ਮਾਮਲਾ ਮਸੀਹ ਭਾਈਚਾਰੇ ਦਾ, ਉਹਨਾਂ ਨੂੰ ਲੈ ਕੇ ਇਹ ਧਰਨਾ ਦਿੱਤਾ ਜਾਏਗਾ। ਸੋ ਮੈਂ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਕਿ 1 ਮਾਰਚ ਨੂੰ ਜਿਹੜਾ ਆ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਉੱਥੇ ਪਹੁੰਚਣ ਉਸ ਧਰਨੇ 'ਚ, ਤਾਂ ਕਿ ਅਸੀਂ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰ ਸਕੀਏ।